ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਅੱਜ ਆਪਾਂ ਗੱਲ ਕਰਾਂਗੇ ਕਿ ਕਲਾਕਾਰਾਂ ਨੂੰ ਇੰਨਾ ਸੌਫਟ ਟਾਰਗੇਟ ਕਿਉਂ ਮੰਨਿਆ ਜਾਂਦਾ ਹੈ। ਅੱਜ ਆਪਾਂ ਗੱਲ ਕਰਾਂਗੇ diljit dosanjh ਦੀ, ਜਿਹੜੇ ਉਹਨਾਂ ਦੇ ਕੰਸਰਟ ਚੱਲ ਰਹੇ ਆ ਉਹਨਾਂ ਤੇ ਹੋਈਆਂ ਕਾਰਵਾਈਆਂ ਦੀ, ਤੇ ALLU ARJUN ਦੀ ਫਿਲਮ ਪੁਸ਼ਪਾ ਤੋਂ ਬਾਅਦ ਉਹਨਾਂ ਨੂੰ ਕੱਲ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਹਾਲਾਂਕਿ ਉਹਨਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਆ। ਆਪਾਂ ਇਹਦੇ ਬਾਰੇ ਚਰਚਾ ਕਰਾਂਗੇ ਕਿ ਕਲਾਕਾਰਾਂ ਨੂੰ ਇੰਨੀ ਜਲਦੀ ਸੌਫਟ ਟਾਰਗੇਟ ਕਿਉਂ ਬਣਾ ਲਿਆ ਜਾਂਦਾ ਹੈ। ਕੀ ਕਲਾਕਾਰਾਂ ਦੀ ਕੋਈ ਪਹੁੰਚ ਨਹੀਂ ਹੁੰਦੀ ਰਾਜਨੇਤਾਵਾਂ ਵਾਂਗੂ? ਕੀ ਇਹ ਜਿਹੜੇ ਘਟਨਾਕ੍ਰਮ ਹੁੰਦੇ ਆ ਉਹ ਕੀ ਸਿਰਫ ਕਲਾਕਾਰ ਹੀ ਕਰਦੇ ਆ? ਜਿਵੇਂ ਕਿ diljit dosanjh ਤੇ ਇਲਜ਼ਾਮ ਲੱਗਦੇ ਆ ਕਿ ਉਹ ਨਸ਼ੇ ਵਾਲੇ ਗੀਤ ਗਾਉਂਦੇ ਆ, ਤੇ ਕੀ diljit dosanjh ਦੇ ਗੀਤ ਹੀ ਨਸ਼ੇ ਨੂੰ ਪ੍ਰਮੋਟ ਕਰਦੇ ਆ ਜਾਂ ਕਿਸੇ ਹੋਰ ਨੇ ਵੀ, ਵੱਡੀਆਂ ਸੈਲੀਬ੍ਰਿਟੀਆਂ ਨੇ ਵੀ ਇਹ ਕੰਮ ਕੀਤਾ? ਹਾਲਾਂਕਿ ਮੈਂ ਪਹਿਲਾਂ ਦੱਸਣਾ ਚਾਹੁੰਦਾ, daily desk tv ਅਤੇ ਖੁਦ ਮੇਰੇ ਵੱਲੋਂ ਅਸੀਂ ਕਿਸੇ ਵੀ ਨਸ਼ੇ ਦੀ ਗਾਣੇ ਦੀ, ਨਸ਼ੇ ਵਾਲੇ ਗਾਣੇ ਦੀ ਜਾਂ ਨਸ਼ੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ। ਅਸੀਂ ਨਸ਼ੇ ਦੇ ਗੀਤਾਂ ਦੇ ਤੇ ਨਸ਼ੇ ਦੇ ਹਮੇਸ਼ਾ ਸਖਤ ਖਿਲਾਫ ਰਹੇ ਹਾਂ। ਪਰ ਅੱਜ ਗੱਲ ਕਰਾਂਗੇ ਦੋਹਰੇ ਮਿਆਰ ਬਾਰੇ ਵੀ, ਪ੍ਰਸ਼ਾਸਨ ਦੇ, ਸਾਡੇ ਸਿਸਟਮ ਦੇ ਦੋਹਰੇ ਮਿਆਰ ਬਾਰੇ ਗੱਲ ਕਰਾਂਗੇ। ਦੂਜੇ ਪਾਸੇ ਗੱਲ ਕਰਾਂਗੇ ਜਿਹੜਾ ਸਾਊਥ ਫਿਲਮਾਂ ਦੇ ਸਟਾਰ ਹੈ ALLU ARJUN ਦੀ ਫਿਲਮ ਪੁਸ਼ਪਾ ਟੂ ਆਈ ਤੇ ਉਸ ਫਿਲਮ ਦੇ ਜਿਹੜਾ ਪ੍ਰਮੋਸ਼ਨ ਤੇ ਇੱਕ ਘਟਨਾ ਹੁੰਦੀ ਹੈ ਜਿਹਦੇ ਵਿੱਚ ਭਗਦੜ ਮਚਦੀ ਹੈ। ALLU ARJUN ਸਿਨੇਮੇ ਦੇ ਵਿੱਚ ਪਹੁੰਚਦੇ ਹੈ ਤੇ ਉਹ ਉੱਥੇ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ALLU ARJUN ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕੀ ਇਹ ਇਹੋ ਜਿਹੀਆਂ ਘਟਨਾ ਭੀੜ ਦੇ ਵਿੱਚ ਜਿਹੜੀ ਕਿਸੇ ਕਰਕੇ ਆਈ ਹੋਈ ਭੀੜ ਦੀ ਘਟਨਾ ਹੁੰਦੀ ਹੈ, ਉਹਦੇ ਵਿੱਚ ਮੌਤ ਹੁੰਦੀ ਹੈ, ਕਿ ਸਿਰਫ ਇਹ ALLU ARJUN ਦੀ ਹੀ ਇਹ ਇੱਕ ਘਟਨਾ ਹੈ ਜਾਂ ਸਿਆਸੀ ਲੀਡਰਾਂ ਦੀਆਂ ਵੀ ਕੋਈ ਐਸੀਆਂ ਕਾਨਫਰੰਸਾਂ ਦੇ ਵਿੱਚ ਵੀ ਕੋਈ ਭਗਦੜ ਮੱਚੀ ਹੈ ਤੇ ਉੱਥੇ ਵੀ ਮੌਤ ਹੋਈ ਹੈ, ਕੀ ਉਹਨਾਂ ਤੇ ਵੀ ਉਨੀਆਂ ਹੀ ਕਾਰਵਾਈਆਂ ਹੋਈਆਂ? ਅੱਜ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਆਪਾਂ ਅੱਜ ਦੋਹਾਂ ਕਲਾਕਾਰਾਂ ਦੇ ਬਾਰੇ ਗੱਲ ਕਰਾਂਗੇ, ਇਹ ਇਹ ਵੀ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਸੌਫਟ ਟਾਰਗੇਟ ਇਹ ਕਲਾਕਾਰ ਬਣਾਏ ਜਾ ਰਹੇ ਆ ਤੇ ਦੂਸਰੇ ਪਾਸੇ ਕੀ ਰਾਜਨੇਤਾਵਾਂ ਦੀਆਂ ਜਿਹੜੀਆਂ ਕਿ ਉਹਨਾਂ ਤੇ ਵੀ ਇਹ ਸੇਮ ਕਾਰਵਾਈ ਕੀਤੀ ਜਾਂਦੀ ਹੈ, ਇਹ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ diljit dosanjh ਦਾ ਜਿਹੜਾ dil-illuminati tour ਹੈ ਉਹ ਭਾਰਤ ਦੇ ਵਿੱਚ ਪਹੁੰਚ ਪਹੁੰਚ ਗਿਆ ਤੇ ਹੁਣ ਅੱਜ ਲਗਭਗ ਆਖਰੀ ਪੜਾਅ ਤੇ ਹੈ। ਚੰਡੀਗੜ੍ਹ ਵੀ ਉਹਨਾਂ ਦਾ ਕੰਸਰਟ ਜਿਹੜਾ ਹੋਣ ਜਾ ਰਿਹਾ। ਇਹ ਇਹ ਸ਼ੁਰੂਆਤ ਹੁੰਦੀ ਹੈ ਹੈਦਰਾਬਾਦ, ਜਦੋਂ diljit dosanjh ਦਾ ਜਿਹੜਾ ਪ੍ਰੋਗਰਾਮ ਹੋਣਾ ਹੁੰਦਾ, ਸ਼ੋਅ ਹੋਣਾ ਹੁੰਦਾ, ਉੱਥੇ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇੱਕ ਨੋਟਿਸ ਕੱਢਿਆ ਜਾਂਦਾ ਕਿ ਤੁਸੀਂ ਨਸ਼ੇ ਵਾਲੇ ਗੀਤ ਨਹੀਂ ਗਾਓਗੇ ਤੇ ਉਸ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਵੀ ਤੁਸੀਂ ਉੱਥੇ ਆਪਣੀ ਸਟੇਜ ਤੇ ਨਹੀਂ ਬੁਲਾਓਗੇ। ਫਿਰ diljit dosanjh ਵੀ ਇਹਦੇ ਤੇ ਆਪਣਾ ਪੱਖ ਰੱਖਦੇ ਆ ਕਿ ਜੇਕਰ ਉਹ ਸਾਰੇ ਉਹ ਸਟੇਟਾਂ ਡਰਾਈ ਆਪਣੇ ਆਪ ਨੂੰ ਘੋਸ਼ਿਤ ਕਰ ਦੇਣ ਤਾਂ ਉਹ ਬੰਦ ਕਰ ਦੇਣਗੇ। ਹੁਣ ਇਹ ਕੀ ਆਪਾਂ ਕਹਿੰਦੇ ਆ ਕਿ ਕੀ ਸਿਰਫ diljit dosanjh ਦੇ ਗੀਤ ਹੀ ਨਸ਼ਾ ਫੈਲਾ ਰਹੇ ਆ? diljit dosanjh ਦੇ ਜਿਹੜੇ ਗੀਤ ਹੀ ਬੱਚਿਆਂ ਨੂੰ ਨਸ਼ੇ ਵੱਲ ਲੈ ਕੇ ਜਾ ਰਹੇ ਆ? ਹੁਣ ਆਪਾਂ ਦੇਖਿਆ ਤੇ ਜੇਕਰ ਅਸੀਂ ਦੇਖਦੇ ਹਾਂ, ਟੀਵੀ ਤੇ ਦੇਖਦੇ ਹਾਂ, ਬੱਚਿਆਂ ਨੂੰ ਫੋਨ ਤੇ ਦੇਖਦੇ ਹਾਂ, ਯੂਟਿਊਬ ਦੇਖਦੇ ਹਾਂ, ਤਾਂ ਉੱਥੇ ਜਿਹੜੇ ਨਸ਼ੇ ਵਾਲੀਆਂ ਵਸਤੂਆਂ ਹੈ, ਨਸ਼ੇ ਵਾਲੇ ਨਸ਼ੀਲੇ ਪਦਾਰਥ ਹੈ, ਉਹਨਾਂ ਦੀ ਪ੍ਰਮੋਸ਼ਨ ਵੱਡੇ ਵੱਡੇ ਫਿਲਮੀ ਸਟਾਰ ਕਰ ਰਹੇ ਆ। ਜਿਹੜੇ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਐਸਾ ਇੱਕ ਤੰਬਾਕੂ ਦੀ ਪ੍ਰਮੋਸ਼ਨ ਜਿਹੜੇ ਭਾਰਤ ਦੇ ਵੱਡੇ ਵੱਡੇ ਸਿਤਾਰੇ ਕਰ ਰਹੇ ਆ, ਦਾਰੂ ਦੀ ਪ੍ਰਮੋਸ਼ਨ ਵੱਡੇ ਵੱਡੇ ਸਿਤਾਰੇ ਕਰ ਰਹੇ ਆ, ਕਿ ਉਹਨਾਂ ਨੂੰ ਫਿਰ ਕਿਉਂ ਨਹੀਂ ਨੋਟਿਸ ਜਾਂਦੇ? ਉਹਨਾਂ ਨੂੰ ਕਿਉਂ ਨਹੀਂ ਕਿਹਾ ਜਾਂਦਾ ਵੀ ਬਈ ਤੁਸੀਂ ਇਹ ਇਹ ਜਿਹੜੇ ਇਹ ਇਹ ਪਦਾਰਥ ਹੈ, ਇਹਨਾਂ ਦਾ ਇਹਨਾਂ ਦਾ ਤੁਸੀਂ ਪ੍ਰਮੋਸ਼ਨ ਕਿਉਂ ਕਰ ਰਹੇ ਹੋ? ਉਹ ਹਜ਼ਾਰਾਂ ਕਰੋੜ ਰੁਪਈਆ ਲੈ ਕੇ, ਲੱਖਾਂ ਕਰੋੜ ਰੁਪਈਆ ਲੈ ਕੇ ਉਹ ਆਪਣੀ ਪ੍ਰਮੋਸ਼ਨ ਕਰ ਰਹੇ ਆ, ਉਹ ਜਿਹੜੇ ਬ੍ਰਾਂਡ ਹੈ ਨਸ਼ੀਲੇ ਪਦਾਰਥਾਂ ਵਾਲੇ ਬ੍ਰਾਂਡ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਸਿਰਫ diljit dosanjh ਹੀ ਕਿਉਂ ਉਹ ਇੱਕ ਟਾਰਗੇਟ ਬਣਾਏ ਜਾ ਰਹੇ ਆ ਕਿ ਸਿਰਫ diljit dosanjh ਕਿ ਇਹ ਗੀਤ ਗਾਉਂਦੇ ਆ? ਤਾਂ ਇੱਥੋਂ ਤੱਕ ਕਿ ਚੰਡੀਗੜ੍ਹ ਤਾਂ ਇਹ ਵੀ ਇਹ ਵੀ ਸ਼ਿਕਾਇਤ ਕੀਤੀ ਗਈ ਕਿ diljit dosanjh ਨੇ ਜਿਹੜੇ ਪੰਜ ਤਾਰਾ ਢਾਬੇ ਵਾਲਾ ਗੀਤ ਸੀਗਾ, ਉਹਦੇ ਉੱਤੇ ਆਪਣਾ ਇਹ ਸ਼ਬਦ ਵਰਤ ਲਏ ਸੀਗੇ, ਜਿਹੜੇ ਨਸ਼ੇ ਦੀ ਜਗ੍ਹਾ, ਸ਼ਰਾਬ ਦੀ ਜਗ੍ਹਾ ਉਹਨਾਂ ਨੇ ਕੋਕ ਦੀ ਸ਼ਬਦਾਵਲੀ ਵਰਤੋਂ ਕਰ ਲਈ ਸੀ। ਚੰਡੀਗੜ੍ਹ ਤਾਂ ਇਹ ਤੱਕ ਇੱਥੋਂ ਤੱਕ ਸ਼ਿਕਾਇਤ ਕੀਤੀ ਗਈ ਕਿ ਉਹ ਜਿਹੜੇ ਮਰੋੜ ਕੇ ਤੋੜ ਮਰੋੜ ਕੇ ਵੀ ਆਪਣੇ ਗੀਤ ਨਾ ਗਾਉਣ। ਹੁਣ ਇਹ ਨਹੀਂ ਸਮਝ ਆਉਂਦੀ ਕਿ ਕੀ ਜਿਹੜੇ ਸ਼ਿਕਾਇਤ ਕਰਤਾ ਉਹ ਫਿਰ ਉਹਨਾਂ ਦੀਆਂ ਸ਼ਿਕਾਇਤਾਂ ਕਿਉਂ ਨਹੀਂ ਕਰਦੇ? ਉਹ ਐਡੇ ਐਡੇ ਸਟਾਰਾਂ ਦੀਆਂ ਸ਼ਿਕਾਇਤਾਂ ਕਿਉਂ ਨਹੀਂ ਕਰਦੇ? ਕੀ ਉਹਨਾਂ ਤੱਕ ਉਹਨਾਂ ਦੀ ਪਹੁੰਚ ਨਹੀਂ? ਕੀ ਜਿਹੜਾ ਪ੍ਰਸ਼ਾਸਨ ਆ ਉਹ ਸਿਰਫ ਸ਼ਿਕਾਇਤਾਂ ਕਰਨ ਵਾਲਿਆਂ ਦੀ ਹੀ ਗੱਲ ਉਦੋਂ ਹੀ ਕਿਉਂ ਸੁਣਦਾ ਜਦੋਂ ਕਲਾਕਾਰ ਹੁੰਦੇ ਆ, ਕੋਈ ਹੋਰ ਲੀਡਰ ਵੀ ਹੁੰਦੇ ਆ, ਉਹ ਜਦੋਂ ਪ੍ਰਮੋਸ਼ਨ ਕਰਦੇ ਆ ਉਦੋਂ ਉਦੋਂ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਕਰਦੇ? ਹੁਣ ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ allu arjun ਦੀ, ਕਿ allu arjun ਦੀ ਜਿਹੜਾ ਮਾਮਲਾ ਉਹਦੇ ਵਿੱਚ ਜਿਹੜੀ ਇਹ ਘਟਨਾਕ੍ਰਮ ਵਾਪਰਿਆ, ਇੱਕ ਔਰਤ ਦੀ ਮੌਤ ਹੋਈ ਉੱਥੇ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਕਿ ਜਿਹੜੀਆਂ ਸਿਆਸੀ ਰੈਲੀਆਂ ਦੇ ਵਿੱਚ ਕੀ ਕੀ ਹੋਇਆ, ਸਿਆਸੀ ਰੈਲੀਆਂ ਤੇ ਹੋਇਆ ਤੇ ਕਦੋਂ ਹੋਇਆ ਤੇ ਕਦੋਂ ਕਦੋਂ ਹੋਇਆ ਤੇ ਉਹਨਾਂ ਤੇ ਕੀ ਕਾਰਵਾਈ ਹੋਈ। ਬਾਰਾਂ ਅਪ੍ਰੈਲ ਦੋ ਹਜ਼ਾਰ ਚਾਰ ਨੂੰ ਲਖਨਊ 'ਚ ਇੱਕ ਜਿਹੜੀ ਚੋਣਾਂ ਦੀ ਰੈਲੀ ਹੁੰਦੀ ਉਹ 'ਚ ਸਾੜੀ ਵੰਡਣ ਦੀਆਂ ਜਿਹੜੀਆਂ ਕੰਮ ਚੱਲ ਸਾੜੀਆਂ ਵੰਡਣ ਦੀ ਇੱਕ ਰਸਮ ਕੀਤੀ ਜਾਂਦੀ ਹੈ, ਉੱਥੇ ਭਗਦੜ ਮੱਚ ਜਾਂਦੀ ਹੈ ਤੇ ਉੱਥੇ ਬਾਈ ਲੋਕਾਂ ਦੀ ਬਾਈ ਜਾਨਾਂ ਜਾਂਦੀਆਂ। ਫਿਰ ਉੱਥੇ ਭਾਜਪਾ ਨੇਤਾ ਲਾਲਜੀ ਟੰਡਨ ਦੇ ਉੱਤੇ ਐਫ ਆਈ ਆਰ ਜ਼ਰੂਰ ਹੋ ਜਾਂਦੀ ਆ, ਪਰ ਉਹਨਾਂ ਦੀ ਕਦੇ ਵੀ ਗ੍ਰਿਫਤਾਰੀ ਨਹੀਂ ਹੋਈ ਤੇ ਦੋ ਹਜ਼ਾਰ ਸੱਤ 'ਚ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ। ਸੋਲਾਂ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਤਾਮਿਲਨਾਡੂ 'ਚ ਜੈ ਲਲਿਤਾ ਦੀ ਇੱਕ ਰੈਲੀ ਹੁੰਦੀ ਹੈ ਤੇ ਉੱਥੇ ਭਗਦੜ ਮੱਚ ਜਾਂਦੀ ਹੈ ਤੇ ਉੱਥੇ ਵੀ ਦੋ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਪਰ ਉੱਥੇ ਐਫ ਆਈ ਆਰ ਵੀ ਨਹੀਂ ਹੁੰਦੀ। ਦਸ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਚੀਫ ਹੈ ਮਾਇਆਵਤੀ, ਉਹਦੀ ਰੈਲੀ ਵਿੱਚ ਭਗਦੜ ਮੱਚਦੀ ਹੈ, ਤਿੰਨ ਜਣਿਆਂ ਦੀ ਮੌਤ ਹੁੰਦੀ ਹੈ ਤੇ ਉੱਥੇ ਵੀ ਕੋਈ ਗ੍ਰਿਫਤਾਰੀ ਨਹੀਂ। ਚੌਦਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਭਾਜਪਾ ਨੇਤਾ ਸੁਵੇਂਦੂ ਅਧਿਕਾਰੀ ਦੇ ਪੱਛਮ ਬਰਦਵਾਨ 'ਚ ਇੱਕ ਕੰਬਲ ਵੰਡ ਰਹੇ ਸੀ ਉਹ, ਉੱਥੇ ਭਗਦੜ ਮੱਚਦੀ ਹੈ, ਤਿੰਨ ਦੀ ਮੌਤ ਹੋ ਜਾਂਦੀ ਹੈ, ਕੋਈ ਗ੍ਰਿਫਤਾਰੀ ਨਹੀਂ।
ਅਠਾਈ ਦਸੰਬਰ ਦੋ ਹਜ਼ਾਰ ਬਾਈ ਨੂੰ ਆਂਧਰ ਪ੍ਰਦੇਸ਼ 'ਚ ਚੰਦਰਬਾਬੂ ਨਾਇਡੂ ਦੀ ਸਭਾ 'ਚ ਭਗਦੜ ਮਚਦੀ ਹੈ। ਉੱਥੇ ਅੱਠ ਮੌਤਾਂ ਹੁੰਦੀਆਂ ਤੇ ਕੇਸ ਉੱਥੇ ਐਫ ਆਈ ਆਰ ਜ਼ਰੂਰ ਹੁੰਦੀ ਹੈ, ਕੇਸ ਹੁੰਦਾ ਪਰ ਗ੍ਰਿਫਤਾਰੀ ਨਹੀਂ ਹੁੰਦੀ। ਹੁਣ ਇਹ ਜਿਹੜੇ ਇਹ ਹੁਣ ਜਿਹੜਾ ਘਟਨਾਕ੍ਰਮ ਹੋਇਆ ALLU ARJUN ਦਾ, ਜਿਹੜਾ ਸਾਰੀ ਘਟਨਾ ਵਾਪਰਦੀ ਹੈ, ਉਹਦੇ ਤੇ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਸਾਡਾ ਪ੍ਰਸ਼ਾਸਨ, ਸਾਡੇ ਜਿਹੜੇ ਅਧਿਕਾਰੀ ਆ, ਉਹ ਕਿਵੇਂ ਦੋਹਰਾ ਮਾਪਦੰਡ ਵਰਤਦੇ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ ਜੇ। ਜੁੜੇ ਰਹੋ daily desk tv ਦੇ ਨਾਲ। ਬਹੁਤ ਬਹੁਤ ਧੰਨਵਾਦ।